ਅੱਜ ਮੈਨੂੰ ਪੂਰਾ ਸਾਲ ਹੋ ਗਿਆ ਬੀਪੀ ਦੀ ਗੋਲੀ ਖਾਧੀ ਨੂੰ।
ਤੇ ਉਹ ਵੀ
ਪਹਿਲਾਂ ਪਰਮਾਨੈਂਟ ਮੈਂ ਬੀਪੀ ਦੀ ਗੋਲੀ ਖਾ ਰਿਹਾ ਸੀ ਵੀਰ ਜੀ, ਫੈਟੀ ਲੀਵਰ ਦੀ, ਕੈਸਟਰੋਲ ਦੀ, ਇੱਕ ਪੂਰਾ ਸਾਲ ਹੋ ਗਿਆ ਅੱਜ ਵੀਰੇ।
ਬਾਈ ਅੱਜ ਸਾਡੇ ਸੰਗਰੂਰ ਸ਼ਹਿਰ ਚ ਆਇਆ, ਇੱਧਰ ਦਾ ਆ ਗਿਆ ਡੀਸੀ ਦਫ਼ਤਰ। ਆਹ ਵੇਖੋ ਗੱਡੀਆਂ ਗੱਡੀਆਂ ਖੜੀਆਂ ਨੇ। ਆਹ ਮੇਰੇ ਨਾਲ ਚੱਕੋ ਇੱਧਰ, 6.5 ਫੁੱਟ ਦਾ ਨੌਜਵਾਨ ਬੰਦਾ ਹੈਗਾ ਤੇ ਸਾਰੇ ਇਹਦੇ ਕੋਲੇ ਆਏ ਨੇ। ਬਾਹਲੀ ਖਾਸ ਗੱਲ ਹੈ ਇਹਦੇ ਚ, ਇਹਦਾ ਭਾਰ ਜੇ ਤੁਹਾਨੂੰ ਦੱਸਤਾ ਨਾ ਵੀ ਕਿੰਨਾ ਸੀ, ਤੁਸੀਂ ਆਖੋਗੇ ਗੱਪ ਮਾਰਦਾ। ਤੂੰ ਹੀ ਦੱਸ ਦੇ ਬਾਈ ਕਿੰਨਾ ਸੀ।
ਮੇਰਾ ਬਾਈ 1 ਕੁਆਂਟਲ 84 ਕਿਲੋ।
1 ਕੁਆਂਟਲ 84 ਕਿਲੋ, ਤਿੰਨ ਬੰਦਿਆਂ ਜਿੰਨਾ ਭਾਰ ਸੀ। ਆਹ ਵੇਖ ਲਓ, ਆਹ ਇਹਦੀ ਪੁਰਾਣੀ ਤਸਵੀਰ ਆ ਤੇ ਆਹ ਇਹਦੀ ਅੱਜ ਵਾਲੀ ਲੁੱਕ ਆ ਗਈ। ਇੱਕ ਪ੍ਰੂਫ ਹੈਗਾ। ਤੇ ਇਹ ਕਹਿੰਦਾ ਮੈਂ ਆਪਣਾ ਭਾਰ ਤਾਂ ਘਟਾ ਲਿਆ, ਜਿੰਨੇ ਹੋਰ ਲੋਕ ਮੋਟੇ ਨੇ ਉਹਨਾਂ ਦਾ ਸਾਰਿਆਂ ਦੀ ਭਾਰ ਘਟਾਉਣਾਗਾ। ਕਿਵੇਂ ਘਟਾਉਣਾਗਾ ਉਹ ਗੱਲਾਂ ਬਾਤਾਂ ਕਰਦੇ ਆਪਾਂ। ਸਤਿ ਸ਼੍ਰੀ ਅਕਾਲ ਭੈਣੇ, ਠੀਕ ਹੋ? ਵਧੀਆ ਸਾਰੇ? ਇਹ ਸਾਰੀਆਂ ਕੁੜੀਆਂ ਜਿਹੜੀਆਂ ਹੈਗੀਆਂ ਨੇ ਨਾ, ਇਹਨਾਂ ਨੇ ਸਾਰੀਆਂ ਨਹੀਂ ਭਾਰ ਘਟਾਇਆ। ਕਿੰਨਾ ਕਿੰਨਾ ਭਾਰ ਘਟਾਇਆ ਉਹ ਵੀ ਪੁੱਛਾਂਗੇ, ਕਿਵੇਂ ਘਟਾਇਆ ਉਹ ਵੀ ਪੁੱਛਾਂਗੇ। ਵੀਡੀਓ ਸ਼ੇਅਰ ਕਰਕੇ ਤੁਹਾਡੇ ਮੋਟੇ ਦੋਸਤਾਂ ਤੱਕ ਜਰੂਰ ਭੇਜ ਦਿਓ। ਭੈਣੇ ਪਹਿਲਾਂ ਤੁਸੀਂ ਦੱਸੋ, ਤੁਸੀਂ ਕਿੰਨਾ ਭਾਰ ਘਟਾਇਆ?
ਮੈਂ 14 ਕਿਲੋ ਵੀਰੇ।
ਕਿੰਨੇ ਟਾਈਮ 'ਚ?
2.5 ਮਹੀਨਿਆਂ 'ਚ ਵੀਰੇ।
ਕੋਈ ਜਦੋਂ 14 ਕਿਲੋ ਭਾਰ ਘਟਾ ਲਿਆ, ਘਬਰਾਹਟ ਵਗੈਰਾ ਤਾਂ ਨਹੀਂ ਹੋਈ?
ਕੋਈ ਘਬਰਾਹਟ ਨਹੀਂ ਹੈਗੀ ਵੀਰੇ।
ਕਮਜ਼ੋਰੀ?
ਨਾਂਜੀ ਵੀਰੇ, ਕੋਈ ਕਮਜ਼ੋਰੀ ਨਹੀਂ।
ਜਦੋਂ ਇੰਨਾ ਭਾਰ ਘਟ ਗਿਆ ਕਮਜ਼ੋਰੀ ਕਿਉਂ ਨਹੀਂ ਪਈ ਫਿਰ?
ਵੀਰੇ ਆਪਣੇ ਕੋਲ ਜਿਹੜਾ ਨਿਊਟ੍ਰੀਸ਼ਨ ਲਿਆ ਸੀ ਤੇ ਪ੍ਰੋਪਰ ਡਾਈਟ ਲਈ ਹੈ, ਤਾਂ ਉਹਦੇ ਨਾਲ ਕੋਈ ਕਮਜ਼ੋਰੀ ਆਉਂਦੀ ਹੋਈ ਨਹੀਂ, ਬਕਾਇਦਾ ਸਗੋਂ ਹੁਣ ਐਨਰਜੀ ਹੈ ਫੁੱਲ ਸਰੀਰ ਦੇ ਵਿੱਚ।
ਤੇ ਤੁਸੀਂ ਵੀ ਭੈਣੇ ਭਾਰ ਘਟਾਇਆ ਫਿਰ?
ਹਾਂਜੀ ਹਾਂਜੀ।
ਤੁਸੀਂ ਤਾਂ ਰਿਕਾਰਡ ਹੀ ਤੋੜਿਆ, ਕਿੰਨਾ ਭਾਰ ਘਟਾਇਆ ਹੈਗਾ?
ਮੈਂ 26 ਕਿਲੋ ਘਟਾਇਆ।
26 ਕਿਲੋ। ਆਹ ਵੇਖ ਲਓ ਭੈਣ ਦੀ, ਪਹਿਲਾਂ ਤਾਂ ਬਈ ਪੁਰਾਣੀ ਤਸਵੀਰ ਵੇਖ ਲਓ ਤੇ ਇਹ ਅੱਜ ਵਾਲੀ ਲੁੱਕ ਆ ਗਈ। ਕਿਵੇਂ ਜੇ ਲੱਗਦਾ ਭੈਣੇ ਹੁਣ?
ਹੁਣ ਤਾਂ ਬਹੁਤ ਵਧੀਆ ਲੱਗਦਾ।
ਹੁਣ ਤਾਂ ਇਹ ਚੌ ਚੌ ਨਾਲ ਫੋਟੋਆਂ ਖਿਚਾਉਣੇ ਹੋਏ ਨਾ।
ਵਾਧੂ ਹੈ।
ਪਹਿਲਾਂ ਤਾਂ ਫੋਟੋਆਂ ਖਿਚਾਉਂਦੇ ਵੀ ਸੰਗੀ ਜਾਂਦੇ ਹੋਵੋਗੇ।
ਪਹਿਲਾਂ ਤਾਂ ਲੁਕ ਲੁੱਕ ਕੇ ਰਹੀਦਾ ਸੀਗਾ, ਹੁਣ ਹਾਲਤ ਦੇਖ ਲਓ, ਪਹਿਲਾਂ ਵਾਲੀ ਕੀ ਸੀ ਤੇ ਹੁਣ ਵਾਲੀ ਕੀ ਆ।
ਫਿਰ ਕੋਈ ਕਮਜ਼ੋਰੀ ਵਗੈਰਾ ਜਾਂ ਕੋਈ ਸਾਹ ਚੜ੍ਹ?
ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ, ਪਹਿਲਾਂ ਨਾਲੋਂ ਐਕਟਿਵ ਹੋ ਗਿਆ।
ਅੱਛਾ, ਕੰਮ ਧੰਦਾ ਹੁਣ ਸਾਰਾ ਕਰ ਲੈਂਦੇ ਹੋ?
ਹਾਂਜੀ, ਆਰਾਮ ਨਾਲ ਜੀ। ਹੁਣ ਤਾਂ ਪੈਰਾਂ ਭਰ ਬੈਠ ਕੇ ਪੋਚਾ ਵੀ ਲੱਗਦਾ, ਪਹਿਲਾਂ ਕਿਤੇ ਪਹਿਲਾਂ ਝਾੜੂ ਲਾਉਣ ਲੱਗੀ ਤਕਲੀਫ ਹੁੰਦੀ ਸੀਗੀ, ਸਾਹ ਚੜਦਾ ਸੀ।
ਅੱਛਾ, ਫਿਰ ਇਹ ਵੀ ਬਚਤ ਰਹਿਣ ਲੱਗੀ, ਝਾੜੂ ਪੋਚੇ ਵਾਲੀਆਂ ਹਟਾਤੀਆਂ।
ਹਾਂ, ਆਰਾਮ ਨਾਲ, ਹਾਂ ਹਾਂ, ਹੁਣ ਆਰਾਮ ਨਾਲ ਹੈ ਆਪਣਾ।
ਕੀ ਕਹਿਣਾ ਚਾਹੋਗੇ ਜਿਹੜੀਆਂ ਕੁੜੀਆਂ ਮੋਟੀਆਂ ਨੇ?
ਇਹੀ ਹੈ ਜੀ, ਉਹਨਾਂ ਨੂੰ ਮੈਸੇਜ ਦੇਣਾ ਵੀ ਹੁਣ ਜਿਵੇਂ ਫੰਕਸ਼ਨ ਆ ਰਹੇ ਨੇ, ਮੌਸਮ ਵੀ ਵਧੀਆ ਆ ਰਿਹਾ, ਹੁਣ ਤਾਂ ਇੰਨੀ ਗਰਮੀ ਵੀ ਘੱਟ ਚੱਲੀ ਆ, ਖਾਣ ਪੀਣ ਵੀ ਸੈਲਡ ਵੀ ਹੁਣ ਤਾਂ ਖੁੱਲ੍ਹਾ ਮਿਲੂਗਾ ਖਾਣ ਨੂੰ ਆਪਾਂ ਨੂੰ, ਹੈ ਨਾ।
ਹਾਂਜੀ।
ਅਤੇ ਵੀ ਜੇ ਫੰਕਸ਼ਨ ਅਟੈਂਡ ਕਰਨੇ ਤਾਂ ਉਦੋਂ ਪਹਿਲਾਂ ਪਹਿਲਾਂ ਆਪਣੇ ਵਧੀਆ ਵਧੀਆ ਸੂਟ ਜਿਹੜੇ ਖਰਾਬ ਕਰਨੇ ਨੇ ਤੁਸੀਂ, ਉਹਨਾਂ ਨੂੰ ਇਹੀ ਆ ਵੀ ਆਪਣੇ ਆਪ ਪਤਲੇ ਹੋ ਕੇ ਵਧੀਆ ਉਹਨੂੰ ਫਿਟਿੰਗ ਨਾਲ ਸਿਲਾਈ ਕਰਾਵੋ ਅਤੇ ਆਪਣੇ ਕੰਪਲੀਮੈਂਟਸ ਵਧਾਵੋ, ਜਿਵੇਂ ਅਸੀਂ ਕੀਤਾ ਸੀ।
ਜੇ ਸੂਟ ਪੂਰੇ ਫਿੱਟ ਫੁੱਟ ਪਾਉਣੇ ਆ ਨਾ, ਤਾਂ ਜਿਹੜੇ ਸਕਰੀਨ ਤੇ ਨੰਬਰ ਚੱਲ ਰਹੇ ਨੇ, ਇਹ ਨੰਬਰਾਂ ਤੇ ਫੋਨ ਕਰ ਲਿਓ। ਬਾਕੀ ਆਪਾਂ ਪੁੱਛਦੇ ਹਾਂ, ਬਾਬੂ ਜੀ ਤੁਸੀਂ ਕਿੰਨਾ ਭਾਰ ਘਟਾਇਆ?
ਮੈਂ 40 ਕਿਲੋ ਵੀਰ ਜੀ।
40 ਕਿਲੋ ਬਹੁਤ ਜ਼ਿਆਦਾ ਹੁੰਦਾ ਬਈ, ਤੇ ਇਹਨਾਂ ਨੇ 40 ਕਿਲੋ ਘਟਾ ਲਿਆ। ਹੁਣ ਕਿੰਨਾ ਭਾਰ ਆ ਜੀ?
ਮੇਰੇ ਜੀ ਹੁਣ 85 ਕਿਲੋ ਵੀਰ ਜੀ।
ਕਿੰਨੇ ਟਾਈਮ 'ਚ ਘਟਾਇਆ 40 ਕਿਲੋ?
ਮੈਂ 4.5 ਮਹੀਨੇ ਚ ਵੀਰ ਜੀ।
ਤੇ ਹੋਰ ਸਾਰੇ ਹੀ ਘਟਾ ਸਕਦੇ ਨੇ।
ਹਾਂਜੀ ਹਾਂ, ਮੇਰੀ ਬਕਾਇਦਾ ਫੋਟੋ ਵੀ ਲੱਗ ਰਹੀ ਵੀਰ ਜੀ ਉਰੇ।
ਆਹ ਵੇਖੋ ਜੀ ਫੋਟੋ ਰੇ, ਆਹ ਵੇਖ ਲਓ, ਕੁਰਸੀ ਤੇ ਤਾਂ ਬੈਠੇ ਨਹੀਂ ਜਾਂਦਾ ਸੀ ਇਹਨਾਂ ਤੋਂ, ਤੇ ਅੱਜ ਇਹ ਜਮਾਂ ਐ ਭੱਜੇ ਫਿਰਦੇ ਆ ਪੂਰਾ। ਚਾਹੇ ਇਹਦੇ ਨਾਲ ਭੱਜ ਕੇ ਦੇਖ ਲਓ ਇਹਨਾਂ ਦੇ। ਆਮ ਦੇਖਿਆ ਆਪਾਂ ਹਨਾ, ਜਿਹੜੇ ਬਾਣੀਏ ਹੁੰਦੇ ਨੇ, ਮਹਾਜਨ ਲੋਕ, ਕੰਮ ਧੰਦਾ ਘੱਟ ਹੁੰਦਾ, ਜ਼ੋਰ ਦਾ ਕੰਮ ਹੁੰਦਾ ਨਹੀਂ, ਤਾਂ ਕਰਕੇ ਭਾਰ ਵੱਧ ਜਾਂਦਾ ਹੈਗਾ। ਫਿਰ ਜਮੀ ਕੋਈ ਸਾਹ ਸੂਹ ਚੜਨ ਤੇ ਤਕਲੀਫ ਤਾਂ ਨਹੀਂ?
ਬਿਲਕੁਲ ਕੋਈ ਦਿੱਕਤ ਨਹੀਂ ਵੀਰੇ, ਅੱਜ ਮੈਨੂੰ ਪੂਰਾ ਸਾਲ ਹੋ ਗਿਆ ਬੀਪੀ ਦੀ ਗੋਲੀ ਖਾਧੀ ਨੂੰ।
ਤੇ ਉਹ ਵੀ ਛੁੱਟ ਗਈ।
ਪਹਿਲਾਂ ਪਰਮਾਨੈਂਟ ਮੈਂ ਬੀਪੀ ਦੀ ਗੋਲੀ ਖਾ ਰਿਹਾ ਸੀ ਵੀਰ ਜੀ, ਫੈਟੀ ਲੀਵਰ ਦੀ, ਕੈਸਟਰੋਲ ਦੀ, ਇੱਕ ਪੂਰਾ ਸਾਲ ਹੋ ਗਿਆ ਅੱਜ ਵੀਰੇ ਕੋਈ ਵੀ ਦਵਾਈ ਲਈ ਨੂੰ।
ਤੇ ਆਹ ਬਾਈ ਦਾ ਰਿਕਾਰਡ ਆ, ਮਾੜਾ ਇੱਧਰ ਹੋਇਓ ਜੀ।
ਸਭ ਤੋਂ ਵੱਡਾ ਰਿਕਾਰਡ ਆ ਇਹਨਾਂ ਦਾ। ਆਹ ਵੇਖਿਓ ਕਿਵੇਂ ਦੇ ਲੱਗਦਾ ਹੈਗਾ, ਜਿਵੇਂ ਹਾਥੀ ਹੁੰਦਾ ਹੈਗਾ। ਤੇ ਇੱਧਰ ਵੇਖ ਲਓ, ਜਿਵੇਂ ਸੁਨੀਲ ਸ਼ੈਟੀ ਹੁੰਦਾ ਐ ਖੜਾ ਹੈਗਾ। ਤੇ ਬਾਈ ਕਿੰਨੇ ਕੁ ਟਾਈਮ 'ਚ ਇੰਨਾ ਭਾਰ ਘਟਾ ਲਿਆ?
ਮੈਂ ਬਾਈ ਜੀ ਘਟਾਇਆ 8 ਮਹੀਨਿਆਂ 'ਚ ਜੀ।
ਕਿੰਨਾ ਘਟਾਇਆ 8 ਮਹੀਨੇ 'ਚ?
8 ਮਹੀਨਿਆਂ 'ਚ 87 ਕਿਲੋ ਵਜਨ।
ਬਾਈ ਮਹੀਨੇ ਦਾ ਲਗਭਗ 11 ਕਿਲੋ ਭਾਰ ਹੋਊਗਾ। ਜਿਹੜੇ ਕਹਿੰਦੇ 10 ਕਿਲੋ ਭਾਰ ਐ ਕਿਵੇਂ ਘਟ ਜੂਗਾ, ਆਹ ਬਾਈ ਪ੍ਰੂਫ ਆ। ਐਵੇਂ ਬਾਈ ਬਿਨਾਂ ਗੱਲ ਤੋਂ ਕਮੈਂਟ ਨਾ ਕਰਿਆ ਕਰੋ, ਪੂਰੀ ਜਾਣਕਾਰੀ ਲੈ ਕੇ ਕਮੈਂਟ ਕਰਿਆ ਕਰੋ। ਆਹ ਬਾਈ ਨੇ ਘਟਾਇਆ। ਬਾਈ ਸਾਰਿਆਂ ਦਾ ਘਟਾ ਦੋਗੇ?
ਹਾਂਜੀ ਹਾਂਜੀ ਬਾਈ ਜੀ।
ਜੇ ਕਿਸੇ ਨੇ
ਜਿਹੜੇ ਕਹਿੰਦੇ ਆ ਵੀ ਸਾਡੇ ਜ਼ਿਆਦੇ ਹੈਵੀ weight ਨੇ ਵੀ ਯਾਰ ਘਟ ਹੀ ਨਹੀਂ ਸਕਦਾ ਜਾਂ ਬੈੱਡ ਤੇ ਪਏ ਨੇ, ਜਿਹੜੇ ਜਮੀ ਹਿੰਮਤ ਹਾਰੀ ਬੈਠੇ ਨੇ ਵੀਰੇ, ਸਾਡੇ ਨਾਲ ਕੇਰਾਂ ਕੰਟੈਕਟ ਕਰਨ, ਅਸੀਂ ਉਹਨਾਂ ਦਾ weight ਘਟਾਵਾਂਗੇ।
ਭਾਰ ਘਟਾਉਣ ਵਾਸਤੇ ਇੱਥੇ ਸੰਗਰੂਰ ਚ ਆਉਣਾ ਪਊ ਜਾਂ ਫੋਨ ਤੇ ਗੱਲਬਾਤ ਕਰਕੇ ਸਰ ਜੂ?
ਬਾਈ ਜੀ ਜੇ ਤਾਂ ਕੋਈ ਆ ਕੇ ਲੈਣਾ ਚਾਹੁੰਦਾ ਜੀ, ਦੇਖੋ ਉਹ ਅਗਲੇ ਦੀ ਇੱਛਾ। ਜੇ ਕੋਈ ਆਨਲਾਈਨ ਕਰਾਉਣਾ ਚਾਹੁੰਦਾ ਤਾਂ ਅਗਲੇ ਦੇ ਘਰ ਤੱਕ ਵੀ ਪਹੁੰਚਦਾ ਕਰ ਦਾਂਗੇ।
ਫਿਰ ਡਿਲੀਵਰੀ ਖਰਚਾ?
ਜੀ ਆਲ ਇੰਡੀਆ ਦੀ ਕੋਈ ਡਿਲੀਵਰੀ ਖਰਚਾ ਨਹੀਂ ਹੈਗਾ ਜੀ। ਜੇ ਕੋਈ ਇੰਡੀਆ ਤੋਂ ਬਾਹਰ ਕਿਸੇ ਵੀ ਕੰਟਰੀ 'ਚ ਮੰਗਵਾਉਣਾ ਚਾਹੁੰਦਾ ਜੀ, ਉਹਦੇ ਸ਼ਿਪਿੰਗ ਚਾਰਜ ਲੱਗਣਗੇ ਐਕਸਟਰਾ।
ਅੱਛਾ, ਬਾਹਰ ਵੀ ਭੇਜ ਦੋਗੇ?
ਬਾਹਰ ਵੀ ਭੇਜ ਦਾਂਗੇ ਜੀ।
ਫਿਰ ਖਾਣਾ ਪੀਣਾ ਤੁਸੀਂ ਕਿਵੇਂ ਦੱਸੋਗੇ ਬਾਈ?
ਬਾਈ ਜੀ ਉਹ ਡੇਲੀ ਉਹਨਾਂ ਦਾ WhatsApp ਤੇ ਉਹਨਾਂ ਨੂੰ ਡੇਲੀ ਦੀ ਡੇਲੀ ਡਾਈਟ ਪਲਾਨ ਜਾਊਗਾ ਜੀ।
ਅੱਛਾ, ਡੇਲੀ ਦੱਸਿਆ ਕਰੋਗੇ?
ਡੇਲੀ ਦਾ ਡੇਲੀ ਜੀ।
ਮਹੀਨੇ 'ਚ ਜਾਣੀ ਕਿ 5 ਤੋਂ ਲੈ ਕੇ 10 ਕਿਲੋ ਤੱਕ ਭਾਰ ਘਟਾ ਦੋਗੇ?
ਹਾਂਜੀ ਹਾਂਜੀ ਬਾਈ ਜੀ।
ਜ਼ਿੰਮੇਵਾਰੀ ਆ?
ਜ਼ਿੰਮੇਵਾਰੀ ਆ ਜੀ।
ਜੇ ਨਾ ਘਟਿਆ?
ਜੇ ਨਾ ਘਟਿਆ ਜੀ, ਆਪਾਂ ਚੌਥੇ ਦਿਨ ਪੰਜਵੇਂ ਦਿਨਾਂ ਤੱਕ weight ਨਾ ਘਟਿਆ ਜੀ, ਅਗਲੇ ਦੇ ਆਪਾਂ ਸਾਰੇ ਦੇ ਸਾਰੇ ਪੈਸੇ ਵਾਪਸ ਕਰਾਂਗੇ, ਵੀਡੀਓ 'ਚ ਕਹਿੰਦੇ ਆ।
ਆ ਚੱਕੋ ਬਾਈ, ਜੇ ਕਿਸੇ ਦਾ 3-4 ਦਿਨਾਂ ਦੇ ਵਿੱਚ ਭਾਰ ਘਟਣਾ ਨਾ ਸ਼ੁਰੂ ਹੋਇਆ ਤਾਂ ਕੋਈ ਖਰਚਾ ਨਹੀਂ, ਜਿਹੜਾ ਵੀ ਤੁਸੀਂ ਪ੍ਰੋਡਕਟਾਂ ਦਾ ਖਰਚਾ ਦਿੱਤਾ ਹੋਊਗਾ ਤੁਹਾਡਾ ਉਹ ਵੀ ਵਾਪਸ ਹੋਊਗਾ ਤੇ ਖੁੱਲੇ ਪ੍ਰੋਡਕਟ ਵਾਪਸ ਕਰ ਦਿਓ। ਸੋ ਵੀਡੀਓ ਨੂੰ ਸ਼ੇਅਰ ਕਰਨਾ ਤਾਂ ਬਣਦਾ ਗਾ, ਕਰਕੇ ਵੀਡੀਓ ਸ਼ੇਅਰ ਆਪਣੇ ਮੋਟੇ ਦੋਸਤਾਂ ਤੱਕ ਜ਼ਰੂਰ ਭੇਜ ਦਿਓ। ਕਿਸੇ ਨੇ ਵੀ ਭਾਰ ਘਟਾਉਣਾ, ਸਕਰੀਨ ਤੇ ਚੱਲ ਰਹੇ ਨੰਬਰਾਂ ਤੇ ਕੰਟੈਕਟ ਕਰ ਲਿਓ। ਧੰਨਵਾਦ ਜੀ।